ਕੇਂਦਰ ਸਰਕਾਰ ਵੱਲੋਂ ਹਿੱਟ ਐਂਡ ਰਨ ਵਾਲਾ ਕਾਨੂੰਨ ਜਿਹੜਾ ਪਾਸ ਕੀਤਾ ਗਿਆ, ਉਸ ਨੂੰ ਹੀ ਲੈ ਕੇ ਜਿਹੜਾ ਟਰੱਕ ਯੂਨੀਅਨ ਵੱਲੋਂ ਹੜਤਾਲ ਜਿਹੜੀ ਕਰ ਦਿੱਤੀ ਗਈ ਹੈ। ਤੇ ਹੜਤਾਲ ਹੋਣ ਦੇ ਸਾਰ ਹੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਵੀ ਬੈਠ ਗਿਆ ਕਿ ਅਹ, ਉਹਨਾਂ ਨੂੰ ਜਿਹੜੇ ਅਹ, ਪੈਟਰੋਲ ਦੀ ਦਿੱਕਤ ਆ ਸਕਦੀ ਹੈ। ਉਸੇ ਨੂੰ ਲੈ ਕੇ ਜਲੰਧਰ ਦੇ ਵੱਖ-ਵੱਖ ਪੈਟਰੋਲ ਪੰਪਾਂ ਦੀਆਂ ਤਸਵੀਰਾਂ ਦਿਖਾਵਾਂਗੇ, ਕਿਸ ਤਰ੍ਹਾਂ ਉੱਥੇ ਅਹ, ਲੋਕਾਂ ਦਾ ਰਸ਼ ਅ, ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਪੈਟਰੋਲ ਦੀ ਕਮੀ ਜਿਹੜੀ ਹੋਣੀ ਸ਼ੁਰੂ ਹੋ ਗਈ ਹੈ। ਟਰੱਕ ਚੱਲ ਨਹੀਂ ਰਹੇ, ਜਿਸ ਦੇ ਕਾਰਨ ਪੰਪਾਂ ਦੇ ਉੱਪਰ ਤੇਲ ਨਹੀਂ ਪਹੁੰਚ ਰਿਹਾ, ਪੈਟਰੋਲ ਨਹੀਂ ਪਹੁੰਚ ਰਿਹਾ ਤੇ ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਜਿਹੜੇ ਆ, ਜਿਹੜੇ ਪੰਪ ਦੇ ਮਾਲਕ ਹੈ ਜਾਂ ਕਰਿੰਦੇ, ਉਹਨਾਂ ਨਾਲ ਬਹਿਸਬਾਜ਼ੀ ਵੀ ਕਰਦੇ ਰਹੇ ਆ ਰਹੇ ਹੈ, ਪਰ ਇੱਕ ਲਿਮਟ ਰੱਖ ਦਿੱਤੀ ਗਈ ਹੈ ਕਿ ਜਿਸ ਨੂੰ ਜਿੰਨੀ ਕੁ ਜ਼ਰੂਰਤ ਹੈ, ਓਨਾ ਕੁ ਪੈਟਰੋਲ ਜਿਹੜਾ ਉਸ ਨੂੰ ਦਿੱਤਾ ਜਾਊਗਾ। ਪੈਟਰੋਲ ਪੰਪ ਦੇ ਮਾਲਕ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਪਹਿਲੇ ਸਰਦਾਰ ਜੀ, ਸਰਦਾਰ ਜੀ, ਕੀ ਨਾਂ ਜੀ ਆਪਣਾ?
ਮੇਰਾ ਅਜਿੰਦਰ
ਥੋੜਾ ਸ਼ੀਸ਼ਾ ਡਾਊਨ ਕਰ ਲਓਗੇ?
ਅਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ, ਕਿੰਨੇ ਕੁ ਪਰੇਸ਼ਾਨੀ ਇਸ ਸਵੇਰ ਦੀ ਆ ਰਹੀ ਹੈ?
ਸ਼ਾਨੀ ਰੌਲਾ ਹੀ ਪੈ ਗਿਆ ਇੱਕਦਮ, ਕਹਿੰਦੇ ਪੈਟਰੋਲ ਮੁੱਕ ਜਾਣਾ ਆ, ਹੜਤਾਲ ਹੋਈ ਆ ਪਤਾ ਨਹੀਂ ਟਰੱਕਾਂ ਵਾਲਿਆਂ ਦੀ, ਤਾਂ ਕਰਕੇ ਕਹਿੰਦੇ ਇਹ ਪੈਟਰੋਲ ਨਹੀਂ ਮਿਲਣਾ।
ਜੀ। ਤੇ ਕਿਸ ਤਰ੍ਹਾਂ ਦੇਖਦੇ ਹੋ ਉਸ ਕਾਨੂੰਨ ਨੂੰ ਜਿਹੜਾ ਹਿੱਟ ਐਂਡ ਰਨ ਦਾ ਕਾਨੂੰਨ ਜਿਹੜਾ ਬਣਾਇਆ ਗਿਆ ਹੈ?
ਕਾਨੂੰਨ ਤਾਂ ਵੈਸੇ ਵਧੀਆ, ਥੋੜ੍ਹੀ ਜਿਹੀ ਸਜ਼ਾ ਘਟਾਉਣੀ ਚਾਹੀਦੀ ਆ, ਦੂਸਰੇ ਬੰਦੇ ਨੂੰ ਵੀ ਥੋੜ੍ਹਾ ਫਾਇਦਾ ਹੋ ਜਾਊਗਾ।
ਜੀ।
ਬਾਕੀ ਹੁਣ ਕੀ ਕਹਿ ਸਕਦੇ ਆ ਆਪਾਂ, ਹੁਣ ਸਰਕਾਰਾਂ ਏਦਾਂ ਹੀ ਕਰਦੀਆਂ।
ਬਿਲਕੁਲ, ਪੈਟਰੋਲ ਪੰਪ ਦੇ ਮਾਲਿਕ ਵੀ ਸਾਡੇ ਨਾਲ ਮੌਜੂਦ ਹੈ। ਕੀ ਨਾਂ ਜੀ ਆਪਣਾ?
ਮਹਿੰਦਰ ਸਿੰਘ ਜੀ।
ਮਹਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ? ਸਵੇਰ ਦੇ ਹੀ ਲੋਕ ਕਾਫੀ ਗਿਣਤੀ ਚ ਇੱਥੇ ਪਹੁੰਚੇ ਜੀ,
ਲੋਕ ਬਹੁਤ ਪੈਨਿਕ ਨੇ ਇਸ ਵੇਲੇ ਜੀ ਕਿ ਸਾਨੂੰ ਤੇਲ ਨਹੀਂ ਮਿਲ ਰਿਹਾ।
ਤੇ ਕੋਈ ਲਿਮਟ ਵੀ ਰੱਖੀ ਗਈ ਤੇਲ ਦੇਣ ਦੀ?
ਸਰ, ਕੋਸ਼ਿਸ਼ ਕਰ ਰਹੇ ਹਾਂ, ਹਰ ਬੰਦੇ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਹ ਦਾ, ਸੌ ਦਾ, ਕਿ ਲੋਕ ਪਰੇਸ਼ਾਨ ਨਾ ਹੋਣ। ਬਸ ਸਟ੍ਰਾਈਕ ਖੁੱਲ ਜਾਏਗੀ, ਜਿੰਨਾ ਮਰਜ਼ੀ ਖੁੱਲ ਕੇ ਲੈ ਲੈਣਗੇ ਤੇਲ।
ਤੇ ਸਟਾਕ ਨਹੀਂ ਕਰਕੇ ਰੱਖਦੇ ਪੰਪ?
ਸਟਾਕ ਪਤਾ ਥੋੜੀ ਸੀ ਨਾ ਸਟਾਕ ਇੰਨੀ ਸਟ੍ਰਾਈਕ ਖਿੱਚ ਜਾਏਗੀ। ਸਟਾਕ ਤਾਂ ਹੋਏਗਾ ਸੀ, ਪਰ ਜਿਸ ਸਮੇਂ ਲੱਗ ਰਿਹਾ ਸੇਲ ਵੱਧ ਵੱਧ ਗਈ ਹੈ, ਸਟਾਕ ਨੀਚੇ ਡਾਊਨ ਚਲਾ ਜਾਏਗਾ।
ਜਿਸ ਕੰਟਰੋਲ ਕਾਨੂੰਨ ਨੂੰ ਲੈ ਕੇ ਹੜਤਾਲ ਕੀਤੀ ਗਈ ਹੈ ਹਿੱਟ ਐਂਡ ਰਨ ਦੇ ਨਾਲ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰ ਦੇਖੋ, ਹੈ ਤਾਂ ਕਾਨੂੰਨ ਜੋ ਬਣਾਇਆ ਗਲਤ ਬਣਾਇਆ ਗਿਆ, ਠੀਕ ਹੈ। अब ਦੇਖੋ, ਲੋਕ ਸਾਰੇ ਪਰੇਸ਼ਾਨ ਹੋ ਰਹੇ ਨੇ, ਪੈਨਿਕ ਹੋ ਰਹੇ ਨੇ। ਇਸੀ ਪਿੱਛੇ ਕਾਨੂੰਨ ਹਟ ਜਾਏਗਾ ਤੇ ਸਟ੍ਰਾਈਕ ਖੁੱਲ ਜਾਏਗੀ, ਤੇਲ ਮਿਲਣਾ ਸ਼ੁਰੂ ਹੋ ਜਾਏਗਾ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਈ ਬਹਿਸ ਵੀ ਕਰਦੇ ਦਿਖਾਈ ਦੇ ਰਹੇ ਆ
ਲੋਕ ਲੋਕ ਅਸੀਂ ਲੋਗੋਂ ਨੂੰ ਇਹੀ ਕਹਿ ਰਹੇ ਕਿ ਪੈਨਿਕ ਨਾ ਹੋ, ਸਟ੍ਰਾਈਕ ਖੁੱਲ ਜਾਏਗੀ, ਤੇਲ ਮਿਲ ਜਾਏਗਾ। ਲੋਕ ਇੰਨੇ ਪਰੇਸ਼ਾਨ ਹੋ ਰਹੇ, ਜਿਹੜਾ ਬੰਦਾ ਸੌ ਦਾ ਤੇਲ ਪਾਉਂਦਾ ਸੀ ਨਾ, ਉਹ ਵੀ ਅੱਜ ਕਹਿੰਦਾ ਮੈਂ ਪੰਜ ਸੌ ਹਜ਼ਾਰ ਦਾ ਤੇਲ ਪਾ ਦੋ, ਕੀ ਪਤਾ ਸਟ੍ਰਾਈਕ ਖੁੱਲੇਗੀ ਨਹੀਂ ਖੁੱਲੇਗੀ।
ਜੀ।
ਹੁਣ ਜਿਹੜਾ ਕਾਰ ਵਾਲੇ ਆ ਰਹੇ ਸੋ ਟੈਂਕੀ ਫੁੱਲ ਕਰ ਦੋ, ਜਿਹੜਾ ਪੰਜ ਸੌ ਤੇਲ ਪਾਉਂਦੇ ਸੀ।
ਫਿਰ ਕਿਸ ਤਰ੍ਹਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ?
ਅਸੀਂ ਲੋਗੋਂ ਨੂੰ ਸਮਝਾ ਰਹੇ ਹਾਂ, ਪਿਆਰ ਨਾਲ ਸਮਝਾ ਰਹੇ ਹਾਂ, ਥੋੜਾ ਥੋੜਾ ਕਰਕੇ ਲਈ ਜਾਓ, ਸ਼ਾਮ ਤੱਕ ਖੁੱਲ ਜਾਏਗੀ, ਕੱਲ ਖੁੱਲ ਜਾਏਗੀ, ਲੈ ਲੈਣਾ ਤੇਲ ਲੈ ਲੈਣਾ। ਲੋਕ ਸਮਝ ਵੀ ਰਹੇ ਨੇ, ਜਾ ਵੀ ਰਹੇ ਨੇ ਕਿ ਚਲੋ ਠੀਕ ਹੈ ਜੀ।
ਪਰ ਕੁਝ ਲੋਕ ਬਹਿਸਬਾਜ਼ੀ ਵੀ ਕਰ ਰਹੇ ਆ।
ਸਰ, ਪਿਆਰ ਨਾਲ ਸਮਝਾ, ਸਭ ਸਮਝ ਆ ਰਹੇ ਨੇ, ਪਿਆਰ ਨਾਲ ਸਮਝਾਉਣਾ ਪੈ ਰਿਹਾ ਹੈ, ਬਾਕੀ ਠੀਕ ਹੈ।
ਬਿਲਕੁਲ, ਤਸਵੀਰਾਂ ਮੈਂ ਬਾਰ-ਬਾਰ ਤੁਹਾਨੂੰ ਦਿਖਾ ਰਿਹਾ ਵੀ ਕਿਸ ਤਰ੍ਹਾਂ ਦਾ ਮਾਹੌਲ ਜਲੰਧਰ ਦੇ ਪੈਟਰੋਲ ਪੰਪਾਂ ਦੇ ਉੱਪਰ ਦਿਖਾਈ ਦੇ ਰਿਹਾ ਹੈ ਕਿ ਲੋਕਾਂ ਨੂੰ ਡਰ ਹੈ ਕਿ ਸਟ੍ਰਾਈਕ ਜੇ ਲੰਬੇ ਚੱਲੇਗੀ ਤੇ ਸ਼ਾਇਦ ਉਹਨਾਂ ਨੂੰ ਪੈਟਰੋਲ ਜਾਂ ਡੀਜ਼ਲ ਨਹੀਂ ਮਿਲੇਗਾ।
ਇੱਕ ਮਿੰਟ ਸਰ, ਇੱਕ ਮਿੰਟ।
ਇਸੇ ਕਰਕੇ ਸਵੇਰ ਤੋਂ ਹੀ ਲੋਕ। ਕੀ ਨਾਂ ਕੀ ਤੁਹਾਡਾ?
ਕਰਨ ਕੁਮਾਰ ਭਾਈ।
ਰੁਕ ਜਾਓ, ਰੁਕ ਜਾਓ। ਕੀ ਕੰਮ ਕਰਦੇ ਹੋ ਤੁਸੀਂ?
ਕਾਸਮੈਟਿਕ ਕੰਪਨੀ ਜੌਬ ਕਰਦਾ।
ਕੀ ਪਤਾ ਚੱਲਿਆ ਤੁਹਾਨੂੰ ਅੱਜ?
ਕੁਛ ਨਹੀਂ, ਬਸ ਗਲਤੀ ਹੈ ਸਰਕਾਰਾਂ ਦੀ।
ਕੀ ਗਲਤੀ ਹੈ? ਕੁਝ ਦੱਸੋ, ਰੁਕ ਜਾਓ।
ਅਰੇ ਇਹੀ ਗਲਤੀ ਹੈ ਨਾ ਵੀ ਕੋਈ ਅਲਟੀਮੇਟਮ ਦੇਣਾ ਚਾਹੀਦਾ ਕੁਛ ਨਾ। ਹੁਣ ਦੋ ਵਜੇ ਤੋਂ ਬਾਅਦ ਪੰਪ ਤੋਂ ਤੇਲ ਖਤਮ ਹੈ ਤੇ ਉਸ ਤੋਂ ਬਾਅਦ ਲੋਕ ਕੀ ਕਰਨਗੇ?
ਜੀ। ਕਿੰਨਾ ਤੇਲ ਪਾਇਆ ਤੁਸੀਂ?
ਸੌ ਤੋਂ ਵੱਧ ਦੇ ਹੀ ਨਹੀਂ ਰਹੇ, ਸੌ ਰੁਪਏ ਤੋਂ ਵੱਧ ਦੇ ਹੀ ਨਹੀਂ ਰਹੇ।
ਨਹੀਂ ਨਹੀਂ। ਤੇ ਜਿਹੜੇ ਹੜਤਾਲ ਕੀਤੀ ਗਈ ਹੈ ਹਿੱਟ ਐਂਡ ਰਨ ਦੇ ਕੇਸ ਨੂੰ ਲੈ ਕੇ, ਉਸ ਨੂੰ ਕਿਸ ਤਰ੍ਹਾਂ ਦੇਖਦੇ
ਤੇ ਬੰਦਾ ਸੌ ਰੁਪਏ ਤੇਲ ਚ ਕਿੰਨਾ ਕੁ ਚੱਲੇਗਾ? ਉਹ ਸਰਕਾਰ ਦਾ ਕੰਮ ਹੈ ਦੇਖਣਾ, ਆਮ ਬੰਦਾ ਤਾਂ ਨਹੀਂ ਦੇਖੇਗਾ। ਆਮ ਬੰਦਾ ਤਾਂ ਇਸ ਚੀਜ਼ ਦੇਖੋ ਤੁਸੀਂ ਇਹ ਕੀ ਲੱਗੀ ਭਾਈ। ਆਮ ਬੰ- ਹਰ ਵਾਰੀ ਪਰੇਸ਼ਾਨ ਹੈ।
ਵੀ ਲੋਕ ਲੋਕ ਪਰੇਸ਼ਾਨ ਹੋ ਰਹੇ।
ਆਮ ਬੰਦਾ ਵੀ ਤੇ ਪਰੇਸ਼ਾਨ ਹੈ ਇਸੇ ਕਰਕੇ ਆਪਣੇ ਕੋ।
ਕੀ ਨਾਂ ਜੀ ਆਪਣਾ?
ਅਸ਼ਵਨੀ ਕੁਮਾਰ ਜੀ।
ਕਿਸ ਕਿਸ ਤਰ੍ਹਾਂ ਦੇਖਦੇ ਹੋ ਇਸ ਕੇਸ ਨੂੰ?
ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਜੀ। ਅਸੀਂ ਸਵੇਰ ਦੇ ਲੱਗੇ, ਉਧਰਲੀ ਸਾਈਡ ਤੇ ਲੱਗੇ, ਅੱਡੀ ਅੱਡੀਆਂ ਲੰਬੀਆਂ ਲਾਈਨਾਂ। ਹੁਣ ਇੱਥੇ ਆ ਕੇ ਸੌ ਰੁਪਏ ਦਾ ਤੇਲ ਪਵਾਇਆ ਸਾਰਾ। ਉਹ ਕਹਿੰਦੇ ਇਸ ਤੋਂ ਜ਼ਿਆਦਾ ਪਾਣਾ ਨਹੀਂ ਅਸੀਂ।
ਜੀ।
ਤੇ ਇਹਦੇ 'ਚ ਲੋਕਾਂ ਨੂੰ ਪਰੇਸ਼ਾਨੀ ਹੈ, ਸਰਕਾਰ ਚਾਹੇ ਤੇ ਸਭ ਕੁਝ ਹੋ ਸਕਦੀ ਹੈ ਜੀ।
ਟਰੱਕ ਯੂਨੀਅਨ ਕਹਿੰਦੀ ਹੈ ਕਿ ਜਿਹੜਾ ਕਾਨੂੰਨ ਪਾਸ ਕੀਤਾ ਗਿਆ ਹਿੱਟ ਐਂਡ ਰਨ ਦਾ, ਉਹ ਉਹਨਾਂ ਲਈ ਠੀਕ ਨਹੀਂ ਹੈਗਾ।
ਹੁਣ ਇਹ ਦੇਖੋ ਜੀ, ਕਿਸੇ ਲਈ ਵੀ ਇਹ ਇਹ ਸਰਕਾਰ ਨੂੰ ਮੇ- ਕੋਈ ਫੈਸਲਾ ਕਰਨਾ ਚਾਹੀਦਾ ਜਲਦੀ।
ਉਹ ਤਾਂ ਸਾਰਿਆਂ ਲਈ ਠੀਕ ਹੈ ਨਹੀਂ ਸਰ, ਉਹ ਤਾਂ ਸਾਰਿਆਂ ਲਈ ਠੀਕ ਹੈ।
ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਤਾਂ ਜਿੱਥੇ ਮਰਜ਼ੀ ਲਾਈਨਾਂ ਲਵਾ ਦਿਓ ਤੇ ਸਾਨੂੰ ਕੀ।
ਸਰ, ਮੈਂ ਗੱਡੀ ਚਲਾਉਂਦਾ, ਡਰਾਈਵਿੰਗ ਕਰਦਾ ਹਾਂ, ਠੀਕ ਹੈ, ਕਾਰ ਚਲਾਉਂਦਾ, ਘਰ ਪਰਿਵਾਰ। ਜੇ ਮੇਰੇ ਤੇ ਕੋਈ ਗੱਲ ਹੋ ਗਈ, ਮੈਂ ਬਾਰਾਂ ਹਜ਼ਾਰ ਸੋਲਾਂ ਹਜ਼ਾਰ ਰੁਪਏ ਤਨਖਾਹ ਲੈਂਦਾ ਹਾਂ, ਠੀਕ ਹੈ ਜੀ। ਮੇਰੇ ਤੇ ਕੋਈ ਗੱਲਬਾਤ ਹੋ ਗਈ ਤੇ ਮੈਂ ਦਸ ਸਾਲ ਵਾਸਤੇ ਮੈਂ ਤਾਂ ਗਿਆ ਹੀ ਗਿਆ, ਪੈਸੇ ਵੀ ਪੱਲੇ ਆਪਣੇ ਹੈ ਨਹੀਂਗੇ, ਬਾਅਦ ਚ ਸਾਡੇ ਨਿਆਣੇ ਵੀ ਰੁੜ ਜਾਣੇ ਆ। ਅਸੀਂ ਤੇ ਦੇਖੋ ਜਾਣ ਕੇ ਤਾਂ ਕਿਸੇ ਨੂੰ ਕੁੱਤੇ ਨੂੰ ਨਹੀਂ ਮਾਰਦੇ ਸਰ, ਕੋਈ ਪੰਛੀ ਵੀ ਆ ਜਾਵੇ ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਠੀਕ ਹੈ, ਪਰ ਇਹ ਗਲਤ ਹੈ। ਜਦ ਤੱਕ ਜਿਹੜਾ ਬੰਦਾ ਸਾਨੂੰ ਕੁੱਟਣ ਨੂੰ ਆਂਦਾ, ਉਹਦੇ ਉੱਪਰ ਵੀ ਕੇਸ ਕਰ ਦਿਓ, ਠੀਕ ਹੈ, ਜਿਹਨੂੰ ਜਿਹੜਾ ਹੱਥ ਨਾ ਲਾਵੇ। ਇਹ ਸਾਡਾ ਨਹੀਂ ਮਨ ਕਰਦਾ ਕਿ ਅਸੀਂ ਕਿਸੇ ਵੀ ਉਹਦਾ ਕਿਸੇ ਬੰਦੇ ਦੀ ਪੰਚਰ ਵੀ ਗੱਡੀ ਹੋਵੇ, ਅਸੀਂ ਰੋਕ ਕੇ ਗੱਡੀ ਦੀ ਠੀਕ ਕਰਦੇ ਹਾਂ। ਅਸੀਂ ਡਰਾਈਵਰ ਬੰਦੇ ਹਾਂ, ਅਸੀਂ ਕਿਸੇ ਨੂੰ ਮਾਰਨ ਨੂੰ ਨਹੀਂ ਫੜੇ, ਠੀਕ ਹੈ। ਅਸੀਂ ਤਾਂ ਕੁੱਤਾ ਵੀ ਸਾਡੇ ਮੋਰੇ ਆ ਜਾਵੇ, ਅਸੀਂ ਪਹਿ- ਪਹਿਲੇ ਜਾਨ ਬਚਾਉਂਦੇ ਹਾਂ ਕਿ ਵੀ ਕਿਸੇ ਦੇ ਪੰਛੀ ਦੀ ਵੀ ਜਾਨ ਨਾ ਬਚੇ।
ਕੀ ਕਹਿਣਾ ਚਾਹੁੰਦੇ ਹੋ ਕੇਂਦਰ ਸਰਕਾਰ ਨੂੰ?
ਸਰ, ਇਹ ਦੇਖੋ ਕੇਂਦਰ ਸਰਕਾਰ ਦਾ ਹੀ ਗਲਤੀ ਹੈ, ਜਾਂ ਤਾਂ ਸਾਰਿਆਂ ਤੇ ਕੇਸ ਕੀਤੇ ਜਾਵੇ, ਕਾਰ ਵਾਲਾ ਕਹਿ ਲਓ, ਆਟੋ ਵਾਲਾ ਕਹਿ ਲਓ, ਅਹ, ਟਰੱਕ ਵਾਲਾ ਕਹਿ ਲਓ, ਸਾਰੇ ਬੰਦਿਆਂ ਤੇ ਕੇਸ ਹੈ ਇਹ। ਇੱਕ ਤਾਂ ਇਕੱਲੇ ਉਹ ਡਰਾਈਵਰਾਂ ਤੇ ਨਹੀਂ ਹੈਗਾ, ਟਰੱਕ ਡਰਾਈਵਰਾਂ ਤੇ ਨਹੀਂ ਹੈਗਾ, ਇਹ ਸਾਰਿਆਂ ਤੇ ਹੀ ਹੈ।
ਪਰ ਆਵਾਜ਼ ਤਾਂ ਉਹਨਾਂ ਨੇ ਹੀ ਚੱਕੀ ਹੈ ਨਾ।
ਨ- ਆਵਾਜ਼ ਚੱਕੀ ਤਾਂ ਸਾਰੇ ਬੰਦੇ ਚੱਕਣ ਇਸ ਗੱਲ ਤੇ ਆਵਾਜ਼ ਤਾਂ। ਜਿੱਦਾਂ ਦੇ ਕਿਸਾਨ ਅੰਦੋਲਨ ਹੋਇਆ ਸੀ, ਇਦਾਂ ਦਾ ਅੰਦੋਲਨ ਹੋਣਾ ਚਾਹੀਦਾ, ਤਾਂ ਵਾਪਸ ਹੋਊਗਾ, ਕਿਸ ਨਹੀਂ ਉਦਾਂ ਵਾਪਸ ਨਹੀਂ ਹੋਣਾ।
ਬਿਲਕੁਲ, ਤਸਵੀਰਾਂ ਜਲੰਧਰ ਦੇ ਲਾਡੋਵਾਲੀ ਰੋਡ ਦੀਆਂ ਦਿਖਾ ਰਹੇ ਹਾਂ। ਐਸੇ ਤਰ੍ਹਾਂ ਹੀ ਤਸਵੀਰਾਂ ਵੱਖ-ਵੱਖ ਪੈਟਰੋਲ ਪੰਪਾਂ ਦੀਆਂ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਜਿਹੜਾ ਕਾਨੂੰਨ ਪਾਸ ਕੀਤਾ ਗਿਆ ਹੈ ਹਿੱਟ ਐਂਡ ਰਨ ਦਾ, ਉਸੇ ਨੂੰ ਲੈ ਕੇ ਜਿਹੜੇ ਟਰੱਕ ਯੂਨੀਅਨ, ਬੱਸ ਡਰਾਈਵਰਾਂ ਵੱਲੋਂ ਵੀ ਜਿਹੜੀ ਹੜਤਾਲ ਜਿਹੜੀ ਕਰ ਦਿੱਤੀ ਗਈ ਹੈ। ਜਦੋਂ ਅ, ਟਰੱਕ ਯੂਨੀਅਨ ਵੱਲੋਂ ਹੜਤਾਲ ਕੀਤੀ ਗਈ, ਉਸ ਤੋਂ ਬਾਅਦ ਪੈਟਰੋਲ ਪੰਪਾਂ ਤੇ ਜਿਹੜੀ ਤੇਲ ਦੀ ਕਮੀ ਆਣੀ ਸ਼ੁਰੂ ਹੋ ਗਈ ਹੈ। ਉਸੇ ਨੂੰ ਲੈ ਕੇ ਲੋਕ ਸਵੇਰ ਤੋਂ ਹੀ ਜਿਹੜੇ ਪੈਟਰੋਲ ਪੰਪਾਂ ਦੇ ਉੱਪਰ ਲਾਈਨਾਂ ਦੇ ਵਿੱਚ ਲੱਗੇ ਹੋਏ ਆ ਕਿ ਜਿਹੜਾ ਤੇਲ ਉਹ ਪਵਾ ਸਕਣ, ਪਰ ਪੈਟਰੋਲ ਪੰਪਾਂ ਦੇ ਮਾਲਕਾਂ ਵੱਲੋਂ ਵੀ ਇੱਕ ਡਿਸਾਈਡ ਕਰ ਲਿੱਤਾ ਗਿਆ ਕਿ ਜਿਸ ਨੂੰ ਜਿੰਨੀ ਕੁ ਜ਼ਰੂਰਤ ਹੈ, ਜਾਂ ਸੌ ਦੀ ਜਾਂ ਦੋ ਸੌ ਦੀ, ਓਨਾ ਕੁ ਤੇਲ ਦਿੱਤਾ ਜਾ ਰਿਹਾ। ਜੇ ਸਟ੍ਰਾਈਕ ਖੁੱਲਦੀ ਹੈ ਤੇ ਫਿਰ ਪਹਿਲੇ ਵਾਂਗ ਹੀ ਸਾਰਾ ਕੁਝ ਜਿਹੜਾ ਅ, ਤੇਲ ਮਿਲੇਗਾ। ਜੇ ਸਟ੍ਰਾਈਕ ਚੱਲਦੀ ਰਹਿੰਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਹੋਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ।